ਮੰਮੀ ਨੂੰ ਤਾਂ ਆਹ ਘਰ ਦੀਆਂ ਸਫਾਈਆਂ ਖੇਡ ਹੀ ਲੱਗਦੀਆਂ ਨੇ। ਹਜੇ ਉੱਪਰ ਦੀ ਕਹੂਗੀ, ਤੇਰੇ ਹਜੇ ਕੰਮ ਨਹੀਂ ਨਿਬੜੇ। ਇਹ ਤਾਂ ਮੈਨੂੰ ਹੀ ਪਤਾ ਹੈ ਜਿਹੜੀ ਸਵੇਰ ਤੋਂ ਉੱਠ ਕੇ ਕਰਦੀ ਆ। ਹੁਣ ਆਖਰ ਨੂੰ ਕੰਮ ਕਰੇ ਤੋਂ ਹੀ ਹੋਊਗਾ। ਉੱਪਰ ਦੀ ਉਧਰੋਂ ਚਾਚੀ ਕਦੀ ਕਹਿ ਦਿੰਦੀ ਹੈ ਵੀ ਰੋਜ਼ ਉਧਰ ਝਾੜੂ ਪੋਚਾ ਕਰਕੇ ਆ। ਦੱਸ, ਚਾਚੀ ਤਾਂ ਇੱਧਰ ਰਹਿੰਦੀ ਹੈ, ਉਧਰ ਕੋਈ ਜਾਂਦਾ ਨਹੀਂ ਆਉਂਦਾ ਨਹੀਂ, ਫਿਰ ਉੱਥੇ ਦੱਸ ਕੀ ਗੰਦ ਪੈਣਾ ਹੈ? ਪਰ ਨਹੀਂ, ਇਹਦਾ ਤਾਂ ਮੇਰੇ ਨਾਲ ਬੈਰ ਹੀ ਹੈ। ਆਪ ਤਾਂ ਦੋਨੇ ਜਾਣੀਆਂ ਸਵੇਰੇ ਹੀ ਮੰਜੇ ਤੇ ਚੜ ਕੇ ਬਹਿ ਜਾਂਦੀਆਂ ਨੇ, ਕਿਸੇ ਕੰਮ ਦਾ ਡੱਕਾ ਨਹੀਂ ਤੋੜਦੀਆਂ ਹੈਗੀਆਂ। ਉੱਪਰ ਦੀ ਮੇਰੇ ਤੇ ਹੁਕਮ ਚਲਾਉਂਦੀਆਂ ਰਹਿੰਦੀਆਂ ਨੇ। ਇੱਕ ਕਹਿੰਦੀ ਆ ਬਣਾ ਦੇ, ਦੂਜੀ ਕਹਿੰਦੀ ਆ ਉਹ ਬਣਾ ਦੇ। ਸਾਰਾ ਦਿਨ ਅੱਡੀ ਨਹੀਂ ਲੱਗਦੀ ਹੈਗੀ।
ਲੈ ਦੇਖ ਲੈ, ਮੈਨੂੰ ਤਾਂ ਲੱਗਦਾ ਪਤੀਲਾ ਧਰ ਕੇ ਬਹਿ ਗਈ ਚਾਹ ਦਾ। ਦੋ ਕੱਪ ਕਿਹਾ ਸੀ, ਹੁਣ ਤੱਕ ਨਹੀਂ ਆਈ ਹਜੇ।
ਨਹੀਂ ਕੋਈ ਨਾ, ਆਪਾਂ ਨੂੰ ਕਿਹੜਾ ਕਾਹਲੀ ਹੈ ਹਲੇ ਕੋਈ, ਆਪਾਂ ਕਿਹੜਾ ਕੋਈ ਕੰਮ ਕਰਨਾ ਹੈ, ਮੰਜੇ ਹੀ ਤੋੜਨੇ ਨੇ। ਮੈਂ ਮਾਰਦੀ ਆਂ ਹਾਕ ਉਹਨੂੰ। ਨਹੀਂ ਆ ਜਾ ਹੁਣ, ਕਿੰਨਾ ਕੁ ਟਾਈਮ ਲਾਏਂਗੀ? ਬਣੀ ਨਹੀਂ ਤੇਰੀ ਚਾਹ ਹਜੇ? ਲੈ ਹੁਣ ਐ ਕਰ, ਤੇਰੀ ਚਾਚੀ ਕੰਨੀ ਵਗ ਜਾ, ਉਧਰ ਕਰ ਲੈ ਸਾਫ ਸਫਾਈਆ ਜਾ ਕੇ।
ਠੀਕ ਹੈ ਮੰਮੀ, ਪਹਿਲਾਂ ਮੈਂ ਬਰਾਂਡਾ ਸਾਫ਼ ਕਰ ਦਿੰਦੀ ਆ, ਫੇਰ ਚਾਚੀ ਕੰਨੀ ਕਰੇ ਆਉਣੀ ਆ, ਕਿਉਂ ਉਧਰ ਤਾਂ ਮੈਨੂੰ ਟਾਈਮ ਲੱਗ ਜੂ।
ਜਾਂ ਕਰਿਆ ਜਿਵੇਂ ਕਰਨਾ ਹੈ। ਕਿਤੇ ਇਹ ਨਾ ਹੋਵੇ ਤੇਰੀ ਚਾਚੀ ਕੇ ਸਾਰੀ ਦਿਹਾੜੀ ਬੈਠੀ ਰਹੇ, ਇੱਧਰ ਵੀ ਦੁਪਹਿਰ ਦਾ ਰੋਟੀ ਟੁੱਕ ਕਰਨਾ ਹੈ। ਮਾੜਾ ਜਿਹਾ ਤੇਜ਼ੀ ਨਾਲ ਹੱਥ ਚਲਾਈ, ਕਿਤੇ ਉੱਥੇ ਜਿੱਲੇ ਵਾਂਗੂ ਕਰੀ ਜਾਵੇਂ।
ਕੋਈ ਨਾ ਮੰਮੀ, ਮੈਂ ਜਲਦੀ ਨਿਬੇੜੂੰਗੀ।